ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਹਾਂਜੀ, ਤੁਸੀਂ ਪਿਛਲੇ vlog ਦੇ ਵਿੱਚ ਵੇਖਿਆ ਹੀ ਹੋਣਾ, ਮਾਸੀ ਕੇ ਆਏ ਸੀ ਵਿਆਹ ਕਹਿਣ, ਤੇ ਇਸ ਤੋਂ ਬਾਅਦ ਰੋਟੀ ਰੋਟੀ ਖਾ ਕੇ ਆਪਾਂ ਪਲਾਨ ਬਣਾਇਆ ਸੀਗਾ ਕਿ ਸ਼ਾਪਿੰਗ ਕਰਨ ਚਲੇ ਜਾਂਦੇ, ਕਿਉਂਕਿ ਵਿਆਹ ਆ ਗਿਆ ਤੇ ਕੱਪੜੇ ਤਾਂ ਲੈਣੇ ਸੀ। ਤੇ ਆਪਾਂ ਘਰੋਂ ਚੱਲ ਪਿਆ, ਮੈਂ, ਮੰਮੀ ਤੇ ਮਾਸੀ, ਤੇ ਚਾਚੇ ਨੇ ਚਾਚੀ ਕਹਿਣੇ ਅੱਗੋਂ ਆਣਾ। ਤੇ ਹਾਂਜੀ, ਇੱਧਰ ਪੀਰਾਂ ਦੀ ਜਗ੍ਹਾ ਤੇ ਪ੍ਰਸ਼ਾਦ ਵੰਡਿਆ ਜਾ ਰਿਹਾ ਸੀਗਾ ਤੇ ਆਪਾਂ ਪ੍ਰਸ਼ਾਦ ਲਿਆ। ਇੱਥੇ ਪਕੌੜਿਆਂ ਦਾ ਪ੍ਰਸ਼ਾਦ ਵੰਡਿਆ ਜਾ ਰਿਹਾ ਸੀ। ਹਾਂਜੀ, ਅੱਗੋਂ ਚਾਚੀ ਨੂੰ ਵੀ ਅਸੀਂ ਲੈ ਲਿਆ ਤੇ ਉਹ ਅੱਗੋਂ ਆ ਗਏ ਸੀਗੇ। ਤੇ ਹਾਂਜੀ, ਹੁਣ ਆਪਾਂ ਚੱਲਦੇ ਹਾਂ ਮਾਰਕੀਟ। ਹਾਂਜੀ, ਆਪਾਂ ਲਗਭਗ ਬਾਜ਼ਾਰ ਦੇ ਵਿੱਚ ਪਹੁੰਚ ਹੀ ਗਏ ਹਾਂ। ਆਪਾਂ ਇੱਥੋਂ ਲੈਣੇ ਆ ਕੱਪੜੇ ਲੈਣੇ ਆ, ਕੋਟੀਆਂ ਵਗੈਰਾ ਲੈਣੀਆਂ ਨੇ ਤੇ ਫੁਲਕਾਰੀ ਲੈਣੀ ਆ ਮੈਂ ਆਪਣੇ ਵਾਸਤੇ।
ਹਾਂਜੀ, ਲਗਭਗ ਆਪਾਂ ਬਾਜ਼ਾਰ ਪਹੁੰਚ ਹੀ ਗਏ ਹਾਂ।
ਹਾਂਜੀ, ਤੁਸੀਂ ਵੇਖ ਸਕਦੇ ਹੋ ਜਲੰਧਰ ਦਾ ਬਾਜ਼ਾਰ। ਹਾਂਜੀ, ਆਪਾਂ ਆਟੋ ਤੋਂ ਗਏ ਹਾਂ ਉੱਤਰ ਤੇ ਹੁਣ ਆਪਾਂ ਚੱਲਦੇ ਹਾਂ ਸ਼ਾਪ ਦੇ ਵਿੱਚ ਕੱਪੜੇ ਲੈਣ। ਤੇ ਮੰਮੀ ਨੇ ਇੱਧਰ ਆਟੋ ਵਾਲੇ ਨੂੰ ਦਿੱਤੇ ਪੈਸੇ। ਹਾਂਜੀ, ਆਪਾਂ ਗਏ ਸ਼ਾਪ ਦੇ ਅੰਦਰ। ਤੁਸੀਂ ਵੇਖੋ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਕੱਪੜੇ ਪਏ ਸੀ। ਹਾਂਜੀ, ਆਪਾਂ ਕਾਫੀ ਸੂਟ ਵੇਖੇ। ਆਹ ਵਾਲੇ ਸੂਟ ਨਾਲ ਮੈਨੂੰ ਦੁਪੱਟਾ ਬਹੁਤ ਜ਼ਿਆਦਾ ਪਸੰਦ ਆਇਆ ਸੀ। ਤੁਸੀਂ ਵੇਖੋ, ਬਹੁਤ ਜ਼ਿਆਦਾ ਪਿਆਰਾ, ਬਟ ਇਹਦਾ ਕਲਰ ਨਹੀਂ ਮੈਨੂੰ ਥੋੜ੍ਹਾ ਘੱਟ ਪਸੰਦ ਆਇਆ ਸੀ ਸੂਟ ਦਾ।
ਹਾਂਜੀ, ਵੇਖੋ ਇਹ ਗੁੜ ਮੰਡੀ ਬਾਜ਼ਾਰ ਵੱਜ ਵੱਜਦਾ ਗਾ। ਤੁਸੀਂ ਵੀ ਇੱਥੇ ਜ਼ਰੂਰ ਵਿਜ਼ਿਟ ਕਰੋ ਜੇ ਤੁਸੀਂ ਕਈ ਵਾਰ ਜਲੰਧਰ ਆਵੋ, ਜੇ ਜਲੰਧਰ ਜਾਂ ਤੁਸੀਂ ਰਹਿੰਦੇ ਹੋ, ਅਤੇ ਇੱਥੇ ਵਧੀਆ ਸਸਤੇ ਰੇਟਾਂ 'ਤੇ ਵੀ ਅਤੇ ਬਹੁਤ ਵਧੀਆ ਕੱਪੜੇ ਮਿਲ ਜਾਂਦੇ ਆ। ਹਾਂਜੀ, ਮੈਂ ਆਪਣਾ ਦੋ ਸੂਟ ਆਪਣੇ ਅਤੇ ਇੱਕ ਨਿਸ਼ਾ ਦਾ ਸੂਟ ਵੀ ਲੈ ਲਿਆ ਅਤੇ ਹੁਣ ਮੰਮੀ ਵੇਖ ਰਹੇ ਨੇ। ਹਾਂਜੀ, ਇੱਕ ਦੋ ਸੂਟ ਆਪਾਂ ਉਹ ਦੁਕਾਨ ਤੋਂ ਲਏ, ਬਟ ਇੰਨੇ ਪਸੰਦ ਨਹੀਂ ਆਏ ਅਤੇ ਆਪਾਂ ਹੁਣ ਆ ਗਿਆ ਫੁਲਕਾਰੀ ਵਾਲੀ ਦੁਕਾਨ 'ਤੇ। ਇੱਥੋਂ ਆਪਾਂ ਦੇਖੀਆਂ ਫੁਲਕਾਰੀਆਂ। ਇੱਥੇ ਤੁਹਾਨੂੰ ਸਟੋਲ, ਸ਼ਾਲ ਹੈ ਨਾ, ਲੇਡੀਜ਼ ਫੁਲਕਾਰੀਆਂ, ਮਤਲਬ ਹੈਵੀ ਹੈ ਨਾ, ਮਤਲਬ ਸਭ ਕੁਛ ਤੁਹਾਨੂੰ ਇੱਥੋਂ ਮਿਲ ਜਾਏਗਾ। ਬਹੁਤ ਹੀ ਘੈਂਟ ਘੈਂਟ ਫੁਲਕਾਰੀਆਂ ਮਿਲ ਜਾਣਗੀਆਂ। ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਤੁਸੀਂ ਵੇਖੋ, ਬਹੁਤ ਜ਼ਿਆਦਾ ਘੈਂਟ ਫੁਲਕਾਰੀਆਂ ਸੀਗੀਆਂ ਅਤੇ ਸਾਡੇ ਜਿੰਨੀਆਂ ਵੀ ਫੁਲਕਾਰੀਆਂ ਗਈਆਂ ਨੇ, ਇਹ ਸਾਰੀਆਂ ਇੱਥੋਂ ਹੀ ਗਈਆਂ ਨੇ ਅਤੇ ਆਪਾਂ ਕਾਫੀ ਫੁਲਕਾਰੀਆਂ ਵੇਖੀਆਂ। ਇੱਥੇ ਤੁਸੀਂ ਜਿੰਨੀ ਮਰਜ਼ੀ ਹੈਵੀ ਲੈਣੀ ਹੋਵੇ ਫੁਲਕਾਰੀ, ਉਹ ਤੁਹਾਨੂੰ ਮਿਲ ਜੇਗੀ। ਹਾਂਜੀ, ਆਪਾਂ ਕਾਫੀ ਫੁਲਕਾਰੀਆਂ ਵੇਖੀਆਂ ਅਤੇ ਮੰਮੀ ਹੋਰਾਂ ਨੇ ਸ਼ਾਲ ਸਟਾਲ ਵੀ ਵੇਖੇ ਇੱਥੋਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹਨਾਂ ਸਾਰੀਆਂ ਫੁਲਕਾਰੀਆਂ ਦੇ ਵਿੱਚੋਂ ਕਿਹੜੀ ਫੁਲਕਾਰੀ ਵਧੀਆ ਲੱਗੀ ਅਤੇ ਗੈਸ ਕਰਿਓ ਕਿ ਮੈਂ ਕਿਹੜੀ ਫੁਲਕਾਰੀ ਲਈ ਹੋਵੇਗੀ। ਹਾਂਜੀ, ਇਸ ਤੋਂ ਬਾਅਦ ਮੈਂ ਫੁਲਕਾਰੀ ਲੈ ਲਈ ਆ, ਤੁਸੀਂ ਵੇਖ ਸਕਦੇ ਹੋ ਅਤੇ ਤੁਸੀਂ ਦੱਸਿਓ ਵੀ ਮੈਂ ਕਿਹੜੀ ਫੁਲਕਾਰੀ ਲਈ ਆ। ਹਾਂਜੀ, ਇਸ ਤੋਂ ਬਾਅਦ ਮੰਮੀ ਦੇ ਚਾਚੀ ਨੇ ਅਤੇ ਮਾਸੀ ਨੇ ਵੇਖੇ ਸਟਾਲ। ਇੱਥੇ ਸਟਾਲ ਵੀ ਤੁਹਾਨੂੰ ਹਾਈ ਰੇਟ 'ਚ ਵੀ, ਲੋ ਰੇਟ 'ਚ ਵੀ, ਜਿੱਦਾਂ ਦੇ ਤੁਹਾਨੂੰ ਪਸੰਦ ਆ, ਬਹੁਤ ਜ਼ਿਆਦਾ ਸੋਹਣੇ ਸੋਹਣੇ ਮਿਲ ਜਾਣਗੇ। ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ।
ਹਾਂਜੀ, ਆਪਾਂ ਫੁਲਕਾਰੀ ਵੀ ਲੈ ਲਈ ਆ, ਦੋ ਤਿੰਨ ਸਟੋਲ ਲੈ ਲਏ ਆ ਅਤੇ ਹੁਣ ਆਪਾਂ ਚੱਲਦੇ ਹਾਂ
ਸੂਟ ਵੇਖਣ, ਕਿਉਂਕਿ ਆਪਾਂ ਸੂਟ ਥੋੜ੍ਹੇ ਲਏ ਆ ਅਤੇ ਹੋਰ ਸੂਟ ਚਾਹੀਦੇ ਆ ਅਤੇ ਆਪਾਂ ਚੱਲਦੇ ਹਾਂ ਹੋਰ ਦੁਕਾਨ 'ਤੇ। ਹਾਂਜੀ, ਆਪਾਂ ਇੱਧਰ ਆਏ ਇੱਕ ਨਵੀਂ ਸ਼ੋਪ 'ਤੇ।
ਇੱਥੇ ਵੀ ਬਹੁਤ ਜ਼ਿਆਦਾ ਸੋਹਣੇ ਅਤੇ ਬਹੁਤ ਜ਼ਿਆਦਾ ਹੈਵੀ ਸੂਟ ਵੀ ਸੀ। ਤੁਸੀਂ ਇੱਥੋਂ ਹੈਵੀ ਵੀ ਸੂਟ ਲੈ ਸਕਦੇ ਹੋ, ਘਰ ਪਾਉਣ ਵਾਸਤੇ ਵੀ ਲੈ ਸਕਦੇ ਹੋ, ਪਾਰਟੀ ਵੀਅਰ ਵੀ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਸੀ। ਤੁਹਾਨੂੰ ਇੱਥੇ ਲੈਸ ਪ੍ਰਾਈਜ਼ ਵੀ ਮਿਲ ਜੇਗਾ ਵੀ ਜੇ ਤੁਸੀਂ ਮਤਲਬ ਰੇਟ ਘੱਟ ਵੱਧ ਵੀ ਹੋ ਜਾਂਦਾ। ਇੱਥੇ ਵੀ ਅਸੀਂ ਕਾਫੀ ਸੂਟ ਵੇਖੇ ਅਤੇ ਇੱਥੋਂ ਵੀ ਅਸੀਂ ਤਿੰਨ ਸੂਟ ਲਏ। ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਹਾਂਜੀ, ਇੱਕ ਸੂਟ ਆਪਾਂ ਇੱਥੋਂ ਲਿਆ ਅਤੇ ਆਪਾਂ ਹੁਣ ਚੱਲੇ ਹਾਂ ਕ੍ਰਿਸ਼ਨਾ ਸ਼ੋਪ 'ਤੇ। ਇੱਥੇ ਵੀ ਆਪਾਂ ਦੋ ਸੂਟ ਲਏ ਸੀ। ਇੱਥੇ ਵੀ ਤੁਹਾਨੂੰ ਨਵੇਂ ਨਵੇਂ ਮਤਲਬ ਟਰੈਂਡ ਦੇ ਹਿਸਾਬ ਨਾਲ ਬਹੁਤ ਵਧੀਆ ਹੈਵੀ ਸੂਟ ਮਿਲ ਜਾਣਗੇ, ਤੁਸੀਂ ਵੇਖ ਸਕਦੇ ਹੋ। ਮੈਨੂੰ ਬਹੁਤ ਪਸੰਦ ਆਇਆ ਸੀ ਸੂਟ ਮੋਰਨੀਆਂ ਵਾਲਾ ਅਤੇ ਤੁਸੀਂ ਇੱਥੇ ਵੀ ਜ਼ਰੂਰ ਵਿਜ਼ਿਟ ਕਰਿਓ। ਇੱਥੇ ਵੀ ਆਪਾਂ ਕਾਫੀ ਸੂਟ ਵੇਖੇ ਅਤੇ ਦੋ ਸੂਟ ਲਏ। ਤੁਸੀਂ ਵੇਖੋ, ਇੱਥੇ ਬਹੁਤ ਜ਼ਿਆਦਾ ਪਿਆਰੇ ਪਿਆਰੇ ਸੂਟ ਸੀ। ਹਾਂਜੀ, ਚਲੋ ਫਿਰ ਮੰਮੀ ਅਤੇ ਚਾਚੀ ਨੇ ਦੋ ਸੂਟ ਲੈ ਲਏ ਆ। ਅਤੇ ਹਾਂਜੀ, ਹੁਣ ਆਪਾਂ ਚੱਲਦੇ ਹਾਂ ਅੱਗੇ। ਅਸੀਂ ਇੱਕ ਵਜੇ ਆਏ ਸੀ ਅਤੇ ਸ਼ਾਮ ਹੋ ਗਈ ਹੈ, ਵੇਖ ਲਓ। ਇਸ ਤੋਂ ਬਾਅਦ ਅਸੀਂ ਆਏ ਕੋਟੀਆਂ ਵਾਲੀ ਸ਼ੋਪ 'ਤੇ। ਅਤੇ ਵੇਖੋ, ਇੱਥੇ ਹਰ ਇੱਕ ਲੇਡੀਜ਼ ਜੈਂਟਸ ਕੋਟੀਆਂ ਤੁਹਾਨੂੰ ਮਿਲ ਜਾਣਗੀਆਂ, ਕੋਟ ਵਗੈਰਾ ਮਿਲ ਜਾਣਗੇ। ਬਹੁਤ ਜ਼ਿਆਦਾ ਪਿਆਰੇ ਸੀਗੇ, ਬਹੁਤ ਜ਼ਿਆਦਾ ਸੋਹਣੇ ਸੀ। ਹਾਂਜੀ, ਇੱਥੋਂ ਆਪਾਂ ਤਿੰਨ ਕੋਟੀਆਂ ਵੇਖੀਆਂ, ਮਤਲਬ ਕੋਟੀਆਂ ਕਾਫੀ ਵੇਖੀਆਂ ਅਤੇ ਆਪਾਂ ਤਿੰਨ ਕੋਟੀਆਂ ਲਈਆਂ। ਵੇਖੋ, ਬਹੁਤ ਜ਼ਿਆਦਾ ਪਿਆਰੇ ਕਲਰ ਸੀ, ਬਹੁਤ ਜ਼ਿਆਦਾ ਸੋਹਣੀਆਂ ਸੀ ਵੇਖੋ। ਹਾਂਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਐਂਡ ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਹੁਣ ਆਪਾਂ ਆ ਗਏ ਹਾਂ, ਕੋਟੀਆਂ ਆਪਾਂ ਲੈ ਲਿਆ, ਹੁਣ ਆਪਾਂ ਚੱਲਦੇ ਹਾਂ ਅੱਗੇ। ਹਾਂਜੀ, ਇਸ ਤੋਂ ਬਾਅਦ ਆਪਾਂ ਦੋ ਤਿੰਨ ਦੁਕਾਨਾਂ 'ਤੇ ਹੋਰ ਕੋਟੀਆਂ ਵੇਖੀਆਂ।
ਹਾਂਜੀ, ਵੇਖੋ ਇੱਥੇ ਵੀ ਕੋਟੀਆਂ ਬਹੁਤ ਜ਼ਿਆਦਾ ਸੋਹਣੀਆਂ ਸੀ, ਬਟ ਸਭ ਤੋਂ ਜ਼ਿਆਦਾ ਜਿੱਥੇ ਆਪਾਂ ਪਹਿਲਾਂ ਗਏ ਸੀ ਉੱਥੇ ਜ਼ਿਆਦਾ ਸੋਹਣੀਆਂ ਲੱਗੀਆਂ ਕੋਟੀਆਂ। ਤੇ ਹਾਂਜੀ, ਆਪਾਂ ਕੋਟੀਆਂ ਵਗੈਰਾ ਸਭ ਕੁਝ ਲੈ ਲਿਆ ਆ।
ਹਾਂਜੀ, ਇੱਥੋਂ ਆਪਾਂ ਲੱਗੇ ਸੀ ਲੈਣ ਲਾਈਨਿੰਗਾਂ, ਬਟ ਇਹਨਾਂ ਇਸ ਤੋਂ ਬਾਅਦ ਇਹਨਾਂ ਨੇ ਦੁਕਾਨ ਬਦਲਤੀ ਕਿ ਅੱਗੇ ਜਾ ਕੇ ਲੈਣੇ ਆ।
ਤੇ ਇੱਥੋਂ ਵੇਖੀਆਂ ਆਪਾਂ ਲਾਈਨਿੰਗਾਂ, ਬਟ ਨਾ ਇੱਥੇ ਦੋ ਤਿੰਨ ਸੂਟਾਂ ਦੇ ਕਲਰ ਨਹੀਂ ਮਿਲ ਰਹੇ ਸੀ ਲਾਈਨਿੰਗਾਂ ਦੇ, ਇਸ ਕਰਕੇ ਆਪਾਂ ਉਸੇ ਦੁਕਾਨ 'ਤੇ ਆ ਗਏ ਜਿੱਥੋਂ ਆਪਾਂ ਸੂਟ ਲਏ ਸੀ ਤੇ ਆਪਾਂ ਇੱਥੋਂ ਲਈਆਂ ਲਾਈਨਿੰਗਾਂ। ਤੇ ਹਾਂਜੀ, ਹੁਣ ਆਪਾਂ ਚੱਲਦੇ ਹਾਂ ਘਰ। ਤੇ ਰਸਤੇ ਦੇ ਵਿੱਚ ਰਾਏ ਬਣੀ ਕਿ ਆਪਾਂ ਚਾਚੇ ਕੇ ਘਰ ਚੱਲਦੇ ਹਾਂ, ਕਿਉਂਕਿ ਇਹਨਾਂ ਨੇ ਅੱਗੇ ਮਾਸੀ ਕਿਆਂ ਨੇ ਦੋ ਤਿੰਨ ਘਰ ਹੋਰ ਕਾਰਡ ਦੇਣ ਜਾਣਾ ਸੀ ਮਤਲਬ ਤੇ ਵਿਆਹ ਕਹਿਣ ਜਾਣਾ ਸੀ। ਇਸ ਕਰਕੇ ਫਿਰ ਮੈਂ ਗੋਲਡੀ ਨੂੰ ਫੋਨ ਕੀਤਾ ਕਿ ਮਾਸੜ ਨੂੰ ਲੈ ਕੇ ਹੈ ਨਾ ਚਾਚੇ ਕੇ ਘਰ ਆ ਜਾ। ਤੇ ਉਹਨਾਂ ਟਾਈਮ ਅਸੀਂ ਗਏ ਚਾਚੇ ਕੇ ਘਰ। ਹਾਂਜੀ, ਚਾਚਾ ਜੀ ਨੂੰ ਮੱਥਾ ਟੇਕਣ ਤੋਂ ਬਾਅਦ ਆਪਾਂ ਚੱਲੇ ਹਾਂ ਅੰਦਰ। ਤੇ ਹਾਂਜੀ, ਇਸ ਤੋਂ ਬਾਅਦ ਗੋਲਡੀ ਵੀ ਮਾਸੜ ਜੀ ਨੂੰ ਲੈ ਕੇ ਆ ਗਏ ਸੀ ਤੇ ਆਪਾਂ ਮਿਲ ਕੇ ਪੀਤਾ ਚਾਹ ਪਾਣੀ। ਤੇ ਹਾਂਜੀ, ਇਸ ਤੋਂ ਬਾਅਦ ਮੈਂ ਗੋਲਡੀ ਨਾਲ ਘਰ ਆ ਗਈ ਸੀ। ਉਹ ਵਿਆਹ ਦਾ ਕਾਰਡ ਦੇਣ ਚੱਲ ਗਏ ਸੀ ਦੋ ਤਿੰਨ ਘਰ, ਤੇ ਆ ਕੇ ਮੈਂ ਚਾਵਲ ਬਣਾ ਲਏ ਸੀ ਮਟਰਾਂ ਵਾਲੇ। ਤੇ ਹਾਂਜੀ, ਮੈਂ ਆਪਣੀ ਵੀਡੀਓ ਇੱਥੇ ਐਂਡ ਕਰਨ ਲੱਗੀ ਹਾਂ। I hope ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ, ਲਾਈਕ, ਕਮੈਂਟ ਐਂਡ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਫਿਰ ਮਿਲਦੇ ਆਪਾਂ ਨੈਕਸਟ vlog ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।